ਸਤਿ ਸ਼੍ਰੀ ਅਕਾਲ ਮਿੱਤਰੋ। ਦਸ ਨਵੰਬਰ ਦੋ ਹਜ਼ਾਰ ਪੱਚੀ ਨੂੰ ਸ਼ਾਮ ਦੇ ਛੇ ਵੱਜ ਕੇ ਪੰਤਾਲੀ ਮਿੰਟ ਤੇ ਦਿੱਲੀ ਦੇ ਰੈੱਡ ਫੋਰਟ ਤੋਂ ਇੱਕ ਹਿਊਂਡਾਈ ਆਈ ਟਵੰਟੀ ਗੱਡੀ ਬਾਹਰ ਨੂੰ ਨਿਕਲਦੀ ਹੈ। ਇਹ ਗੱਡੀ ਦਿੱਲੀ ਦੇ ਲਾਲ ਕਿਲ੍ਹੇ ਦੇ ਵਿੱਚੋਂ ਯੂ ਟਰਨ ਲੈ ਕੇ ਉਸ ਦੇ ਸਾਹਮਣੇ ਵਾਲੀ ਸੜਕ ਉੱਤੇ ਆ ਜਾਂਦੀ। ਤਕਰੀਬਨ ਛੇ ਵੱਜ ਕੇ ਬਵੰਜਾ ਮਿੰਟ ਤੇ ਇਹ ਗੱਡੀ ਹੌਲੀ-ਹੌਲੀ ਚੱਲ ਕੇ ਉਸ ਰਸਤੇ ਤੋਂ ਲਾਲ ਲਾਈਟ ਉੱਤੇ ਆ ਕੇ ਰੁਕਦੀ ਹੈ। ਇਹ ਰੈੱਡ ਲਾਈਟ ਲਾਲ ਕਿਲ੍ਹੇ ਦੇ ਮੈਟਰੋ ਸਟੇਸ਼ਨ ਦੇ ਗੇਟ ਨੰਬਰ ਇੱਕ ਦੇ ਬਿਲਕੁਲ ਨੇੜੇ ਸੀ। ਤਾਂ ਦੋਸਤੋ, ਉਸ ਤੋਂ ਬਾਅਦ ਕੁਝ ਸਕਿੰਟਾਂ ਬਾਅਦ ਜੋ ਹੁੰਦਾ ਹੈ, ਉਸ ਨੂੰ ਵੇਖ ਕੇ ਲੋਕ ਦੰਗ ਰਹਿ ਗਏ ਸਨ। ਤਾਂ ਦੋਸਤੋ, ਕੁਝ ਸਕਿੰਟਾਂ ਵਿੱਚ ਇੱਕ ਬਹੁਤ ਵੱਡਾ ਧਮਾਕਾ। ਜੀ ਹਾਂ, ਇਹ blast ਇੰਨਾ ਵੱਡਾ ਸੀ, ਇਸ ਦੇ ਨੇੜੇ ਤੇੜੇ ਦੀਆਂ ਛੇ ਗੱਡੀਆਂ, ਤਿੰਨ ਆਟੋ ਰਿਕਸ਼ੇ ਇਸ ਦੀ ਪੂਰੀ ਤਰ੍ਹਾਂ ਅੱਗ ਦੀ ਲਪੇਟ ਵਿੱਚ ਆ ਜਾਂਦੇ ਹਨ ਤੇ ਇਸ ਦੇ ਆਸ-ਪਾਸ ਦੀਆਂ ਸਾਰੀਆਂ ਸੜਕਾਂ ਦੀਆਂ ਲਾਈਟਾਂ ਬੁਝ ਜਾਂਦੀਆਂ ਹਨ ਤੇ ਇਸ ਦੇ ਨੇੜੇ ਜਿੰਨੀਆਂ ਗੱਡੀਆਂ ਪਾਰਕ ਕੀਤੀਆਂ ਹੋਈਆਂ ਸਨ, ਉਹਨਾਂ ਦੇ ਸਾਰੇ ਸ਼ੀਸ਼ੇ ਟੁੱਟ ਜਾਂਦੇ ਹਨ। ਇਹ ਛੱਡੋ, ਇਸ ਦੇ ਨੇੜੇ ਮੈਟਰੋ ਸਟੇਸ਼ਨ ਦੇ ਐਂਟਰੀ ਗੇਟ ਦਾ ਸ਼ੀਸ਼ਾ ਵੀ ਟੁੱਟ ਜਾਂਦਾ ਹੈ। ਇਸ ਦੇ ਨੇੜੇ ਜੋ ਦੋ ਤਿੰਨ ਗੱਡੀਆਂ ਪਾਰਕ ਕੀਤੀਆਂ ਹੋਈਆਂ ਸਨ, ਉਹ ਤਾਂ ਬਹੁਤ ਦੂਰ ਜਾ ਕੇ ਲਗਭਗ ਡੇਢ ਸੌ ਮੀਟਰ ਦੂਰ ਜਾ ਕੇ ਡਿੱਗਦੀਆਂ ਹਨ। ਤੇ ਜਦੋਂ ਆਸ-ਪਾਸ ਦੇ ਲੋਕਾਂ ਕੋਲੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਇਹ ਕਿਹਾ ਕਿ ਕੰਨ ਦੇ ਪਰਦੇ ਪਾਟ ਜਾਣ ਵਾਲੀ ਆਵਾਜ਼ ਸੀ, ਉਹਨਾਂ ਨੇ ਇਹ ਆਵਾਜ਼ ਕਦੇ ਵੀ ਨਹੀਂ ਸੁਣੀ ਸੀ। ਉਹ ਛੱਡੋ, ਤਿੰਨ ਕਿਲੋਮੀਟਰ ਦੂਰ I T O ਤੱਕ ਇਹ ਆਵਾਜ਼ ਜਾ ਵੱਜੀ। ਛੇ ਵੱਜ ਕੇ ਪਚਵੰਜਾ ਮਿੰਟ ਤੇ ਫਾਇਰ ਸਰਵਿਸ ਨੂੰ ਕਾਲ ਆਉਂਦੀ ਹੈ ਤੇ ਉਹ ਤੁਰੰਤ ਹੀ ਅੱਗ ਬੁਝਾਉਣ ਵਾਲੀਆਂ ਗੱਡੀਆਂ ਨੂੰ ਉੱਥੇ ਪਹੁੰਚਾ ਦਿੰਦੇ ਹਨ। ਇੱਕ ਆਈ ਵਿਟਨੈਸ ਦੇ ਕਹਿਣ ਤੇ blast ਦੇ ਦਸ ਮਿੰਟ ਉਪਰੰਤ ਹੀ ਪੁਲਿਸ ਆ ਜਾਂਦੀ ਹੈ ਅਤੇ ਪੰਦਰਾਂ ਮਿੰਟ ਬਾਅਦ ਹੀ ਐਂਬੂਲੈਂਸ ਵੀ ਆ ਜਾਂਦੀਆਂ ਹਨ। ਇਸ ਧਮਾਕੇ ਦੇ ਵਿੱਚ ਟੋਟਲ ਬਾਰਾਂ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਮੌਕੇ ਤੇ ਹਸਪਤਾਲ ਲਿਜਾਇਆ ਗਿਆ ਤੇ ਉੱਥੇ ਪਹੁੰਚਦਿਆਂ ਹੀ ਟੋਟਲ ਅੱਠ ਲੋਕਾਂ ਦੀ ਮੌਤ ਹੋ ਜਾਂਦੀ ਹੈ। ਹੁਣ ਤੱਕ ਦੀ ਜਾਣਕਾਰੀ ਦੇ ਨਾਲ ਟੋਟਲ ਤੇਰਾਂ ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਹਨ। ਇਸ ਧਮਾਕੇ ਦੀ ਸੂਚਨਾ ਮਿਲਣ ਤੇ ਹੀ ਬੰਬ ਡਿਸਪੋਜ਼ਲ ਦੀ ਟੀਮ, ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਜਾਂਦੇ ਹੈ ਤੇ ਕੁਝ ਸਮੇਂ ਬਾਅਦ national investigation agency N I A ਤੇ national security guard N S G ਵੀ ਉੱਥੇ ਪਹੁੰਚ ਜਾਂਦੇ ਹਨ। ਇਹ ਸਾਰੀਆਂ ਏਜੰਸੀਆਂ ਇਸ ਘਟਨਾ ਦੀ ਜਾਂਚ ਕਰ ਰਹੀਆਂ ਹਨ ਤੇ ਹਾਲੇ ਤੱਕ ਅਫੀਸ਼ੀਅਲ ਉਹਨਾਂ ਤੇ ਸਰਕਾਰ ਦੇ ਵੱਲੋਂ ਕੋਈ ਅਨਾਉਂਸ ਨਹੀਂ ਕੀਤਾ ਗਿਆ ਕਿ ਇਹ ਧਮਾਕਾ ਕਿਵੇਂ ਹੋਇਆ, ਕਿਹਨੇ ਕੀਤਾ, ਇਸ ਘਟਨੇ ਪਿੱਛੇ ਕਿਸ ਦਾ ਹੱਥ ਹੈ।
ਘਟਨਾ ਵਿੱਚ ਮਾਰੇ ਗਏ ਕੁੱਲ ਛੇ ਲੋਕਾਂ ਦੀ ਜਾਣਕਾਰੀ ਹਾਲੇ ਸਾਹਮਣੇ ਆਈ ਹੈ। ਰਾਤ ਨੂੰ ਦਸ ਵਜੇ ਦੇ ਕਰੀਬ ਉੱਥੇ ਹੋਮ ਮਿਨਿਸਟਰ ਅਮਿਤ ਸ਼ਾਹ ਹਸਪੀਟਲ ਵਿੱਚ ਜ਼ਖਮੀ ਲੋਕਾਂ ਨੂੰ ਮਿਲਣ ਲਈ ਆਉਂਦੇ ਨੇ ਤੇ ਉਸ ਤੋਂ ਬਾਅਦ ਉਹ ਉਸ ਜਗ੍ਹਾ 'ਤੇ ਵੀ ਜਾਂਦੇ ਨੇ ਜਿੱਥੇ blast ਹੋਇਆ ਤੇ ਇਸ ਤੋਂ ਉਹ ਇੱਕ ਬਿਆਨ ਦਿੰਦੇ ਨੇ।
देखिए, हम सभी एंगल्स को ओपन रखकर सभी दृष्टि से जांच कर रहे हैं।
ਹੁਣ ਇਸ ਦੀ ਜਾਣਕਾਰੀ ਦੇ ਨਾਲ ਦੇਸ਼ ਦੀ ਮੀਡੀਆ ਦੀਆਂ ਕਈ ਖਬਰਾਂ ਚੱਲ ਰਹੀਆਂ ਨੇ ਤੇ ਤੁਹਾਨੂੰ ਉਹਨਾਂ ਦਾ ਪਤਾ ਹੀ ਹੈ ਕਿ ਉਹ ਕਿੰਨਾ ਸੱਚ ਹੈ ਤੇ ਉਹਨਾਂ ਦਾ ਕਿੰਨਾ ਝੂਠ ਹੈ। ਤੇ ਜੋ ਵੀ ਚੀਜ਼ਾਂ ਹੁਣ ਮੈਂ ਅੱਗੇ ਦੱਸਣ ਜਾ ਰਿਹਾ ਹਾਂ ਤਾਂ ਇਹਦਾ ਧਿਆਨ ਰੱਖਿਓ, ਇਹ ਅੱਗੇ ਕੁਝ ਦਿਨਾਂ ਵਿੱਚ ਗਲਤ ਵੀ ਹੋ ਸਕਦੀਆਂ ਨੇ, ਪਰ ਜੇ ਇਹ ਹੋਇਆ ਤਾਂ ਮੈਂ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਉਹ ਵੀ ਪਿੰਨ ਕਰ ਦਿਆਂਗਾ। ਟਾਈਮਜ਼ ਆਫ ਇੰਡੀਆ ਦੇ ਕਹਿਣ ਤੇ ਇਹ ਪਤਾ ਚੱਲਿਆ ਇਸ Hyundai ਆਈ ਟਵੰਟੀ ਗੱਡੀ ਦਾ ਨੰਬਰ ਪਲੇਟ ਸੀ ਐਚ ਆਰ ਦੋ ਛੇ ਸੀ ਈ ਸੱਤ ਛੇ ਸੱਤ ਚਾਰ। ਦਾ ਹਿੰਦ ਦੀ ਜਾਣਕਾਰੀ ਨੇ ਇਹ ਦੱਸਿਆ ਹੈ ਕਿ ਇਸ ਗੱਡੀ ਦਾ ਮਾਲਕ ਮੁਹੰਮਦ ਸਲਮਾਨ ਸੀ, ਜੋ ਹਰਿਆਣਾ ਦੇ ਗੁੜਗਾਉਂ ਵਿੱਚ ਰਹਿੰਦਾ ਸੀ। ਪੁਲਿਸ ਨੇ ਜਦੋਂ ਸਲਮਾਨ ਨੂੰ ਡਿਟੇਨ ਕੀਤਾ ਤਾਂ ਪਤਾ ਚੱਲਿਆ ਕਿ ਸਲਮਾਨ ਨੇ ਇਹ ਗੱਡੀ ਇੱਥੇ ਦੇ ਓਖਲਾ ਦੇ ਦਵਿੰਦਰ ਨੂੰ ਵੇਚ ਦਿੱਤੀ ਸੀ। ਉਸ ਤੋਂ ਬਾਅਦ ਇਹ ਗੱਡੀ ਦਵਿੰਦਰ ਨੇ ਅੰਬਾਲਾ ਵਿੱਚ ਕਿਸੇ ਨੂੰ ਵੇਚ ਦਿੱਤੀ ਤੇ ਉਸ ਤੋਂ ਬਾਅਦ ਇਹ ਗੱਡੀ ਹੋਰ ਕਿਸੇ ਕੋਲ। ਕੁਝ ਅਖਬਾਰਾਂ ਦੇ ਸਰੋਤਾਂ ਤੋਂ ਪੁਲਵਾਮਾ ਦੇ ਰਹਿਣ ਵਾਲੇ ਤਰੀਕ ਦਾ ਵੀ ਜ਼ਿਕਰ ਹੈ। ਇਹਦੇ ਬਾਰੇ ਵਿੱਚ ਆਪਾਂ ਅੱਗੇ ਗੱਲ ਕਰਦੇ ਹਾਂ। ਮੈਂ ਦੱਸ ਦੇਣਾ ਚਾਹੁੰਦਾ, ਧਮਾਕੇ ਤੋਂ ਬਾਅਦ ਮੁੰਬਈ ਅਤੇ ਕਈ ਦੇਸ਼ ਦੇ ਸ਼ਹਿਰਾਂ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਹਾਲਾਂਕਿ ਕੋਈ ਹਾਲੇ ਤੱਕ ਪੱਕੀ ਸੂਚਨਾ ਨਹੀਂ ਮਿਲੀ ਕਿ ਇਹ ਇੱਕ ਦੁਰਘਟਨਾ ਹੀ ਸੀ, ਪਰ ਕਈ ਇਹੋ ਜਿਹੇ ਸੰਕੇਤ ਨੇ ਜੋ ਆਤੰਕੀ ਹਮਲੇ ਵੱਲ ਸੰਕੇਤ ਦਿੰਦੇ ਨੇ ਤੇ ਸਰਕਾਰ ਹੁਣ ਇਹਨੂੰ ਆਤੰਕੀ ਹਮਲਾ ਹੀ ਮੰਨ ਕੇ ਚੱਲ ਰਹੀ ਹੈ। ਦਿੱਲੀ ਪੁਲਿਸ ਨੇ ਇਸ ਘਟਨਾ ਦੇ U A P A F I R ਦੇ ਤਹਿਤ ਦਰਜ ਕਰ ਦਿੱਤੀ ਹੈ, ਜਿਸ ਦਾ ਇਸਤੇਮਾਲ ਆਤੰਕਵਾਦ ਦੇ ਸਬੰਧ ਵਿੱਚ ਹੁੰਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਇੱਕ ਭਾਸ਼ਣ ਵਿੱਚ ਇਸ ਨੂੰ ਆਤੰਕੀ ਸਾਜ਼ਿਸ਼ ਦੱਸੀ ਤੇ ਇਹ ਵੀ ਕਿਹਾ ਕਿ ਇਸ ਦੇ ਪਿੱਛੇ ਜਿਸ ਦਾ ਹੱਥ ਹੈ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਇਸ ਦੀ ਇਨਵੈਸਟੀਗੇਸ਼ਨ ਹੁਣ ਐਨ ਆਈ ਏ ਨੂੰ ਸੌਂਪ ਦਿੱਤੀ ਹੈ, ਜੋ ਇੱਕ ਸੈਂਟਰਲ ਟੈਰਰਿਜ਼ਮ ਫੋਰਸ ਹੈ। ਹੁਣ ਇਸ ਘਟਨਾ ਨੂੰ ਫਰੀਦਾਬਾਦ ਵਿੱਚ ਹੋਈ ਘਟਨਾ ਵਿੱਚ ਜੋੜਿਆ ਜਾ ਰਿਹਾ ਹੈ। ਦਰਅਸਲ ਹੋਇਆ ਇਹ ਕਿ ਦਸ ਨਵੰਬਰ ਦੇ ਹੀ ਦਿਨ ਜੰਮੂ ਕਸ਼ਮੀਰ ਔਰ ਹਰਿਆਣਾ ਦੀ ਪੁਲਿਸ ਨੇ ਮਿਲ ਕੇ ਦੋ ਡਾਕਟਰਜ਼ ਨੂੰ ਗ੍ਰਿਫਤਾਰ ਕੀਤਾ ਸੀ। ਦੋਸ਼ ਇਹਨਾਂ ਤੇ ਇਹ ਹੈ ਕਿ ਇਹ ਡਾਕਟਰ ਪਾਕਿਸਤਾਨ ਦੇ ਆਤੰਕੀ ਸੰਗਠਨ ਜੈਸ਼ ਈ ਮੁਹੰਮਦ ਤੇ ਅਨਸਰ ਗਜ਼ਵਤੁਲ ਹਿੰਦ ਦੇ ਲਈ ਕੰਮ ਕਰ ਰਹੇ ਸੀ। ਅਸਲ ਵਿੱਚ ਕੁਝ ਸਮੇਂ ਪਹਿਲਾਂ ਸ਼੍ਰੀਨਗਰ ਦੇ ਨਗਾਮ ਇਲਾਕੇ ਵਿੱਚ ਜੈਸ਼ ਈ ਮੁਹੰਮਦ ਦੀ ਸਪੋਰਟ ਵਿੱਚ ਕਈ ਪੋਸਟਰ ਲਾਏ ਗਏ ਸੀ। ਇਸ ਪੋਸਟਰ ਵਿੱਚ ਪੁਲਿਸ ਤੇ ਆਰਮੀ ਨੂੰ ਧਮਕੀ ਦਿੱਤੀ ਸੀ। ਜਦੋਂ ਜੰਮੂ ਕਸ਼ਮੀਰ ਨੇ ਇਨਵੈਸਟੀਗੇਸ਼ਨ ਕੀਤੀ ਤਾਂ ਇਹ ਪਤਾ ਚੱਲਿਆ ਕਿ ਡਾਕਟਰ ਆਦਿਲ ਮਜੀਦ ਰਾਠੌਰ ਦੇ ਗਾਜ਼ੀਕੁੰਡ ਦਾ ਨਾਂ ਆਇਆ, ਜੋ ਉੱਤਰ ਪ੍ਰਦੇਸ਼ ਦੇ ਸ਼ਰਨਪੁਰ ਵਿੱਚ ਲੱਭਿਆ ਗਿਆ। ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪਤਾ ਚੱਲਿਆ ਕਿ ਪਿਛਲੇ ਸਾਲ ਅਕਤੂਬਰ ਦੇ ਲਾਸਟ ਸਾਲ ਵਿੱਚ ਇਹ ਅਨੰਤ ਨਾਮ ਦੇ ਮੈਡੀਕਲ ਕਾਲਜ ਵਿੱਚ ਕੰਮ ਕਰਦਾ ਸੀ ਤੇ ਜਦੋਂ ਇਹਦਾ ਲੌਕਅਪ ਚੈੱਕ ਕੀਤਾ ਗਿਆ ਤਾਂ ਉਸ ਵਿੱਚ ਏ ਕੇ ਸੰਤਾਲੀ ਗਨ ਮਿਲੀ। ਫਿਰ ਇਸ ਤੋਂ ਬਾਅਦ ਪੁਲਿਸ ਪੁਲਵਾਮਾ ਦੇ ਰਹਿਣ ਵਾਲੇ ਡਾਕਟਰ ਮੁਜ਼ੰਮਿਲ ਅਹਿਮਦ ਗਨਈ ਤੱਕ ਪਹੁੰਚੀ, ਜੋ ਫਰੀਦਾਬਾਦ ਦੀ ਅਲ ਫਲਾਹ ਯੂਨੀਵਰਸਿਟੀ ਵਿੱਚ ਪੜ੍ਹਾਉਂਦਾ ਸੀ। ਲਗਭਗ ਦਸ ਦਿਨ ਪਹਿਲਾਂ ਮੁਜ਼ੰਮਿਲ ਨੂੰ ਡਿਟੇਨ ਕੀਤਾ ਗਿਆ ਸੀ ਤਾਂ ਉਸ ਦੇ ਬਿਆਨ ਤੇ ਪਤਾ ਚੱਲਿਆ ਕਿ ਉਸ ਨੇ ਫਰੀਦਾਬਾਦ ਦੇ ਪਿੰਡ ਵਿੱਚ ਇੱਕ ਕਿਰਾਏ ਦਾ ਮਕਾਨ ਲੈ ਰੱਖਿਆ ਸੀ ਤੇ ਜਦ ਉੱਥੇ ਛਾਪਾ ਮਾਰਿਆ ਗਿਆ ਤਾਂ ਪੁਲਿਸ ਨੂੰ ਇੱਥੋਂ ਤਿੰਨ ਸੌ ਸੱਠ ਕਿਲੋ ਐਕਸਪਲੋਸਿਵਸ ਮਿਲੇ। ਬਾਅਦ ਵਿੱਚ ਹੋਰ ਜਾਣਕਾਰੀ ਕੀਤੀ ਤਾਂ ਇਸ ਦਾ ਨੰਬਰ ਤਿੰਨ ਹਜ਼ਾਰ ਕਿਲੋ ਤੋਂ ਵੱਧ ਮੰਨਿਆ ਗਿਆ। ਇਸ ਵਿੱਚ ਅਮੋਨੀਅਮ ਨਾਈਟ੍ਰੇਟ ਹੋਣ ਦੀ ਵੀ ਸ਼ੱਕ ਹੈ, ਜਿਸ ਨੂੰ ਬੰਬ ਬਣਾਉਣ ਲਈ ਵਰਤਿਆ ਜਾਂਦਾ ਹੈ। ਇਸ ਦੇ ਨਾਲ ਨਾਲ ਉੱਥੋਂ ਇੱਕ ਵਾਕੀ ਟਾਕ, ਕੁਝ ਬੈਟਰੀ ਅਤੇ ਕੁਝ ਕਿਲੋ ਮੈਟਲ ਅਤੇ ਹੋਰ ਵੀ ਬੰਬ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਮਿਲੀਆਂ। ਇੱਥੇ ਹੀ ਕੁਝ ਪਿਸਟਲਾਂ, ਏ ਕੇ ਛਪੰਜਾ ਰਿਫਲ, ਕੈਮੀਕਲ ਪਿਸਟਲ ਵੀ ਮਿਲੀ। ਇਸ ਤੋਂ ਇਹ ਪਤਾ ਚੱਲਦਾ ਹੈ ਕਿ ਇੱਥੇ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਤੇ ਧਮਾਕੇ ਤੋਂ ਪਹਿਲਾਂ ਕਿ ਇਹ ਆਪਰੇਸ਼ਨ ਹਾਲੇ ਵੀ ਜਾਰੀ ਹੈ। ਹੁਣ ਇਹਨਾਂ ਦੋਵਾਂ ਘਟਨਾ ਨੂੰ ਆਪਸ ਵਿੱਚ ਜੋੜਿਆ ਜਾ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ, ਦਿੱਲੀ ਵਿੱਚ ਹੋਇਆ blast ਇੱਕ ਐਕਸੀਡੈਂਟ ਹੈ ਜਾਂ ਆਤੰਕੀ ਹਮਲਾ? ਤੁਸੀਂ ਆਪਣਾ ਵਿਚਾਰ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ। ਤੁਹਾਨੂੰ ਇਸ ਦੇ ਨਾਲ ਨਾਲ ਕਈ ਹੋਰ ਜਾਣਕਾਰੀ ਵਾਲੀਆਂ ਵੀਡੀਓ ਮਿਲ ਸਕਦੀਆਂ ਨੇ। ਤਦ ਤੱਕ ਆਪਾਂ ਮਿਲਦੇ ਹਾਂ। ਨਮਸਕਾਰ ਜੀ।